ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜੋ ਭੈਣਾਂ ਬੀਬੀਆਂ ਆਪਣੇ ਘਰ ਪਰਿਵਾਰ ਨੂੰ ਲੈ ਕੇ, ਆਪਣੇ ਕਾਰੋਬਾਰ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ। ਉਹਨਾਂ ਮਾਵਾਂ ਦੇ ਲਈ ਆ ਜੋ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ, ਜੋ ਚਾਹੁੰਦੀਆਂ ਨੇ ਕਿ ਸਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਘਰ ਦੇ ਵਿੱਚ ਬਰਕਤ ਰਵੇ, ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਦੀ ਕਮੀ ਨਾ ਆਵੇ, ਸਾਡਾ ਘਰ ਪਰਿਵਾਰ ਹਮੇਸ਼ਾ ਤੰਦਰੁਸਤ ਰਵੇ, ਤਰੱਕੀ ਕਰੇ। ਤਾਂ ਉਹ ਭੈਣਾਂ ਬੀਬੀਆਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਅਤੇ ਉਹ ਭੈਣਾਂ ਵੀ ਸੁਣਨ ਜਿਨ੍ਹਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਡਰ, ਭੈ, ਚਿੰਤਾ ਬਣੀ ਰਹਿੰਦੀ ਆ, ਖਾਸ ਕਰਕੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਕਿ ਸਾਡੇ ਘਰ ਪਰਿਵਾਰ ਨੂੰ, ਸਾਡੇ ਕਾਰੋਬਾਰ ਨੂੰ ਕੋਈ ਨਜ਼ਰ ਨਾ ਲਾ ਦੇਵੇ, ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਜਾਦੂ ਟੂਣਾ, ਕੋਈ ਜੰਤਰ ਮੰਤਰ ਨਾ ਕਰ ਦੇਵੇ। ਤਾਂ ਭੈਣੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇਹਨਾਂ ਦੋ ਬਾਣੀਆਂ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜੀਆਂ ਦੋ ਬਾਣੀਆਂ ਦਾ ਪਾਠ ਜਿਸ ਵੀ ਘਰ ਦੇ ਵਿੱਚ ਹੁੰਦਾ ਏ ਨਾ, ਉਸ ਘਰ ਪਰਿਵਾਰ ਦੀ ਵਾਹ ਵੱਲ ਵੀ ਨਹੀਂ ਕੋਈ ਦੇਖ ਸਕਦਾ। ਉੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਜੰਤਰ ਮੰਤਰ, ਜਾਦੂ ਟੂਣਾ, ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਚਾਹ ਕੇ ਵੀ ਉਸ ਪਰਿਵਾਰ ਦਾ ਵਾਲ ਵੀ ਵਿੰਗਾ ਨਹੀਂ ਕਰ ਪਾਉਂਦਾ। ਬਲਕਿ ਕੋਈ ਮਾੜੀ ਭਾਵਨਾ ਰੱਖ ਕੇ ਵੀ ਜੇਕਰ ਤੁਹਾਡੇ ਘਰ ਵਿੱਚ ਆਵੇਗਾ ਨਾ, ਉਹਦਾ ਵੀ ਮਨ ਬਦਲ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਹਰ ਰੋਜ਼ ਨੇਮ ਦੇ ਨਾਲ ਇਹ ਪਾਠ ਹੁੰਦੇ ਹੋਣਗੇ। ਤਾਂ ਫਿਰ ਇਹ ਪਾਠ ਕਿਹੜੇ ਆ, ਕਦੋਂ ਆਪਾਂ ਕਰਨੇ ਆ ਅਤੇ ਇਹ ਪਾਠ ਕਰਕੇ ਸਾਡੀ ਰੱਖਿਆ ਕਿਵੇਂ ਹੁੰਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਸੰਗਤ ਜੀ, ਗੱਲ ਕਰਦੇ ਹਾਂ ਇਸ ਬਾਣੀ ਬਾਰੇ। ਸੰਗਤ ਜੀ, ਵੈਸੇ ਤਾਂ ਹਰੇਕ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਨ ਦਾ ਹੁਕਮ ਆ। ਅੰਮ੍ਰਿਤ ਵੇਲੇ ਉੱਠਣਾ ਅਤੇ ਉੱਠ ਕੇ ਨਿਤਨੇਮ ਕਰਨਾ, ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ, ਇਹ ਮਾਲਕ ਦਾ ਸਾਡੇ ਲਈ ਹੁਕਮ ਆ। ਇਹਦੇ ਵਿੱਚ ਆਪਣੀ ਮਰਜ਼ੀ ਨਹੀਂ ਆ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਨਾ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਉੱਠ ਕੇ ਪਾਠ ਕਰਨਾ ਚਾਹੁੰਦੇ ਆ, ਪਰ ਕੀ ਕਰੀਏ, ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਸਾਡੇ ਤੋਂ ਪਾਠ ਕੀਤਾ ਹੀ ਨਹੀਂ ਜਾਂਦਾ, ਜਾਂ ਸਾਡਾ ਪਾਠ ਕਰਨ ਵਿੱਚ ਮਨ ਨਹੀਂ ਜੁੜਦਾ। ਮਤਲਬ ਪਾਠ ਨਾ ਕਰਨ ਦੇ, ਅੰਮ੍ਰਿਤ ਵੇਲੇ ਨਾ ਉੱਠ ਪਾਉਣ ਦੇ ਕਈ ਕਾਰਨ ਦੱਸਦੇ ਆ। ਤਾਂ ਸੰਗਤ ਜੀ, ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਭਾਵੇਂ ਤੁਹਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ, ਭਾਵੇਂ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ ਦਿੱਕਤ ਆਉਂਦੀ ਆ, ਤੁਸੀਂ ਬਹੁਤ ਔਖੇ ਹੋ ਕੇ ਅੰਮ੍ਰਿਤ ਵੇਲੇ ਉੱਠਦੇ ਹੋ, ਪਾਠ ਕਰਨ ਦੇ ਵਿੱਚ ਭਾਵੇਂ ਤੁਹਾਡਾ ਮਨ ਜੁੜਦਾ ਹੈ ਚਾਹੇ ਨਹੀਂ ਜੁੜਦਾ, ਪਰ ਪਾਠ ਕਰਨਾ ਜ਼ਰੂਰੀ ਆ, ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ, ਕਿਉਂਕਿ ਇਹ ਕੰਮ ਕਰਨਾ ਸਾਡੇ ਪਰਮ ਪਿਤਾ ਪਰਮਾਤਮਾ ਵੱਲੋਂ ਹੁਕਮ ਆ, ਸਾਡੇ ਗੁਰੂ ਦਾ ਸਾਡੇ ਲਈ ਹੁਕਮ ਆ, ਤੇ ਹੁਕਮ ਮੰਨਣਾ ਪੈਂਦਾ ਏ। ਹੁਕਮ ਅੱਗੇ ਆਪਣੀ ਮਰਜ਼ੀ ਨਹੀਂ ਚੱਲਦੀ। ਸੋ ਪਹਿਲਾ ਕੰਮ ਤਾਂ ਇਹ ਆ ਕਿ ਅੰਮ੍ਰਿਤ ਵੇਲੇ ਉੱਠਣ ਦਾ ਨੇਮ ਬਣਾਉਣਾ ਹੈ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਮਾਲਕ ਦੇ ਅੱਗੇ ਅਰਦਾਸਾਂ ਕਰੋ, ਬੇਨਤੀਆਂ ਕਰੋ, ਅਰਜ਼ੀਆਂ ਲਾਓ ਕਿ ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉਠਾਓ, ਉਠਾ ਕੇ ਆਪਣਾ ਨਾਮ ਜਪਾਓ। ਜਦੋਂ ਆਪਾਂ ਰੋਜ਼-ਰੋਜ਼ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਸੋਵਾਂਗੇ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਸਾਨੂੰ ਜਾਗ ਨਾ ਆਵੇ। ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਪ੍ਰਤੀ ਚਾਅ ਪੈਦਾ ਹੋਣ ਦੀ ਦੇਰ ਆ। ਫਿਰ ਦੇਖਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਆਵਾਜ਼ ਮਾਰ ਕੇ ਉਠਾ ਲਿਆ ਕਰਨਾ। ਫਿਰ ਭਾਵੇਂ ਬੰਦਾ ਰਾਤ ਨੂੰ 12 ਵਜੇ ਵੀ ਸੁੱਤਾ ਹੋਵੇ ਤਾਂ ਵੀ ਉਹਦੀ 2 ਵਜੇ ਤੋਂ ਲੈ ਕੇ 3 ਵਜੇ ਤੱਕ ਆਪਣੇ ਆਪ ਅੱਖ ਖੁੱਲ੍ਹ ਜਾਂਦੀ ਆ, ਜਾਗ ਆ ਜਾਂਦੀ ਆ। ਕਈ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਸਾਨੂੰ ਸਾਡੇ ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਹੀ ਜਾਗ ਆ ਜਾਂਦੀ ਆ। ਤਾਂ ਮਹਾਂਪੁਰਖ ਜੀ ਕਹਿੰਦੇ ਇਹ ਜਾਗ ਤਾਂ ਆਉਂਦੀ ਆ ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਆਪ ਉਠਾਉਂਦੇ ਆ। ਸੋ ਮਾਲਕ ਦੇ ਅੱਗੇ ਅਰਜ਼ੀਆਂ ਲਾਓ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਸਭ ਤੋਂ ਕੀਮਤੀ ਦਾਤਾਂ ਨੇ। ਤੇ ਜਿਨ੍ਹਾਂ ਨੂੰ ਇਹ ਦਾਤਾਂ ਮਿਲ ਜਾਂਦੀਆਂ ਨੇ ਉਹਨਾਂ ਨੂੰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਮਹਾਰਾਜ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਉਹਨਾਂ ਪਿਆਰਿਆਂ ਦੀ ਝੋਲੀ ਭਰਦੇ ਰਹਿੰਦੇ ਨੇ। ਸੋ ਪਹਿਲਾ ਨੇਮ ਤਾਂ ਅੰਮ੍ਰਿਤ ਵੇਲੇ ਉੱਠਣ ਦਾ ਬਣਾਉਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵੈਸੇ ਤਾਂ ਸਾਨੂੰ 5 ਪਾਠ ਕਰਨ ਦਾ ਹੁਕਮ ਆ, 5 ਬਾਣੀਆਂ ਦਾ ਨਿਤਨੇਮ ਕਰਨ ਦਾ ਹੁਕਮ ਆ, ਪਰ ਜੇਕਰ ਤੁਸੀਂ ਅਜੇ ਸ਼ੁਰੂਆਤ ਕਰਨੀ ਆ ਤਾਂ ਫਿਰ ਉੱਠਦਿਆਂ ਸਾਰ ਪਹਿਲਾਂ ਕੁਝ ਦੇਰ ਬੈਠ ਕੇ ਨਾਮ ਜਪੋ, ਗੁਰਮੰਤਰ ਜਪੋ, ਭਾਵ ਕਿ ਵਾਹਿਗੁਰੂ ਸ਼ਬਦ ਦਾ ਜਾਪ ਕਰੋ ਜਿੰਨਾ ਚਿਰ ਤੁਸੀਂ ਬੈਠ ਸਕਦੇ ਹੋ। ਫਿਰ ਮੂਲ ਮੰਤਰ ਜਾਪ ਕਰ ਲਓ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਇੱਕ ਪਾਠ ਜਪਜੀ ਸਾਹਿਬ ਜੀ ਦਾ, ਨਾਲ ਚੌਪਈ ਸਾਹਿਬ ਜੀ ਦਾ ਪਾਠ ਅਤੇ 6 ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਅਤੇ ਅਰਦਾਸ ਬੇਨਤੀ ਦੇ ਵਿੱਚ ਜੋ ਵੀ ਤੁਸੀਂ ਨਾਮ ਜਪਿਆ, ਜੋ ਵੀ ਤੁਸੀਂ ਬਾਣੀ ਦਾ ਪਾਠ ਕੀਤਾ, ਪਹਿਲਾਂ ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ ਕਿ ਤੁਸੀਂ ਅੰਮ੍ਰਿਤ ਵੇਲੇ ਉਠਾਇਆ ਅਤੇ ਇਹ ਸੇਵਾ ਮੇਰੇ ਕੋਲੋਂ ਲਈ ਆ, ਮੇਰੇ ਤੋਂ ਨਾਮ ਜਪਾਇਆ, ਮੇਰੇ ਤੋਂ ਇਹ ਬਾਣੀ ਦਾ ਪਾਠ ਕਰਵਾਇਆ। ਫਿਰ ਪਾਠ ਕਰਦਿਆਂ ਤੋਂ, ਨਾਮ ਜਪਦਿਆਂ ਤੋਂ ਜੋ ਭੁੱਲਾਂ ਹੋਈਆਂ, ਜੋ ਗਲਤੀਆਂ ਹੋਈਆਂ, ਉਹਨਾਂ ਦੀ ਮਾਫੀ ਮੰਗਣੀ ਆ। ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਕਿਉਂਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਏ। ਮਾਲਕ ਦੀਆਂ ਦਿੱਤੀਆਂ ਦਾਤਾਂ ਦੀ ਆਪਾਂ ਗਿਣਤੀ ਮਿੰਤੀ ਨਹੀਂ ਕਰ ਸਕਦੇ, ਬਸ ਸਿਰਫ ਸ਼ੁਕਰਾਨਾ ਕਰ ਸਕਦੇ ਹਾਂ। ਸੋ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਤੇ ਸ਼ੁਕਰਾਨਾ ਕਰਕੇ ਅਗਲੇ ਦਿਨ ਦਾ ਫਿਰ ਤੋਂ ਅੰਮ੍ਰਿਤ ਵੇਲਾ ਮੰਗ ਲੈਣਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗ ਲੈਣਾ ਹੈ, ਜਾਂ ਜੋ ਵੀ ਤੁਹਾਡੀ ਅਰਦਾਸ ਬੇਨਤੀ ਆ, ਜੋ ਵੀ ਤੁਸੀਂ ਮਹਾਰਾਜ ਜੀ ਤੋਂ ਮੰਗਣਾ ਚਾਹੁੰਦੇ ਹੋ, ਉਹ ਅੰਮ੍ਰਿਤ ਵੇਲੇ ਮੰਗ ਸਕਦੇ ਹੋ। ਵੈਸੇ ਤਾਂ ਮਹਾਂਪੁਰਖ ਜੀ ਕਹਿੰਦੇ ਕਿ ਗੁਰੂ ਦਾ ਨਾਮ ਜਪ ਕੇ ਗੁਰੂ ਦਾ ਨਾਮ ਹੀ ਮੰਗਣਾ ਚਾਹੀਦਾ ਹੈ, ਗੁਰੂ ਨੂੰ ਹੀ ਮੰਗਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਬਾਦਸ਼ਾਹ ਨੂੰ ਹੀ ਮੰਗ ਲਿਆ ਤਾਂ ਬਾਦਸ਼ਾਹ ਦੀਆਂ ਜਿੰਨੀਆਂ ਚੀਜ਼ਾਂ ਹੋਈਆਂ ਉਹ ਸਾਰੀਆਂ ਸਾਡੀਆਂ ਹੋ ਜਾਣਗੀਆਂ ਨਾ। ਸੋ ਇਸ ਕਰਕੇ ਉਹ ਪਰਮ ਪਿਤਾ ਪਰਮਾਤਮਾ, ਦੀਨ ਦੁਨੀਆ ਦੇ ਮਾਲਕ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਏ, ਉਹਨਾਂ ਦਾ ਨਾਮ ਜਪ ਕੇ ਉਹਨਾਂ ਨੂੰ ਹੀ ਮੰਗੋ। ਪਰ ਫਿਰ ਵੀ ਜੇਕਰ ਤੁਹਾਡੇ ਮਨ ਦੀ ਕੋਈ ਇੱਛਾ ਤੁਹਾਨੂੰ ਤੰਗ ਕਰਦੀ ਆ ਤਾਂ ਮਨ ਦੀ ਇੱਛਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖ ਸਕਦੇ ਆ, ਕੋਈ ਮਨਾਹੀ ਨਹੀਂ ਆ। ਇਹ ਹੌਲੀ ਹੌਲੀ ਕਿਰਪਾ ਹੁੰਦੀ ਜਾਂਦੀ ਆ, ਜਿਵੇਂ ਜਿਵੇਂ ਨਾਮ ਜਪਦੇ ਆ ਫਿਰ ਸਾਡੇ ਮਨ ਦੀਆਂ ਇੱਛਾਵਾਂ ਪਿੱਛੇ ਰਹਿੰਦੀਆਂ ਜਾਂਦੀਆਂ ਨੇ, ਫਿਰ ਗੁਰੂ ਦਾ ਨਾਮ ਹੀ ਪਿਆਰਾ ਲੱਗਦਾ ਏ। ਸੋ ਜੇ ਅਜੇ ਸ਼ੁਰੂਆਤ ਆ ਤਾਂ ਸ਼ੁਰੂਆਤ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਫਿਰ ਅੱਗੇ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ। ਮਾਲਕ ਦੀ ਕਿਰਪਾ ਦੇ ਨਾਲ ਆਪਣੇ ਆਪ ਰਸਤੇ ਸਾਫ਼ ਹੁੰਦੇ ਜਾਂਦੇ ਆ, ਰਾਹ ਮਿਲਦੇ ਜਾਂਦੇ ਆ, ਮਾਲਕ ਦੀ ਕਿਰਪਾ ਦੇ ਨਾਲ ਗਿਆਨ ਮਿਲਣਾ ਸ਼ੁਰੂ ਹੋ ਜਾਂਦਾ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਆਪਣੇ ਮਨ ਨੂੰ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਭਰ ਕੇ ਰੱਖੋ, ਤਾਂ ਹੀ ਸਾਡਾ ਮਨ ਪੋਜ਼ੀਟਿਵ ਰਹਿੰਦਾ ਹੈ, ਚੜ੍ਹਦੀ ਕਲਾ 'ਚ ਰਹਿੰਦਾ ਹੈ। ਤੇ ਸਾਰੀ ਖੇਡ ਸਾਡੇ ਮਨ ਦੀ ਆ। ਜੇ ਸਾਡਾ ਮਨ ਚੜ੍ਹਦੀ ਕਲਾ 'ਚ ਆ ਫਿਰ ਸਮਝੋ ਸਾਡੇ ਨਾਲ ਸਭ ਕੁਝ ਠੀਕ ਹੋਵੇਗਾ। ਪਰ ਜੇਕਰ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਨਿਰਾਸ਼ਾ ਆ ਗਈ, ਕੋਈ ਨੈਗੇਟਿਵ ਵਿਚਾਰ ਆ ਗਿਆ, ਮਨ ਸਾਡਾ ਉਦਾਸ ਪਰੇਸ਼ਾਨ ਹੋ ਗਿਆ, ਤਾਂ ਫਿਰ ਸਾਰੇ ਕੰਮਕਾਰਾਂ ਦੇ ਵਿੱਚ ਹੀ ਗੜਬੜ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਮਨ ਸ਼ਾਂਤ, ਮਨ ਖੁਸ਼ ਤਾਂ ਸਭ ਕੁਝ ਠੀਕ। ਇਸ ਕਰਕੇ ਮਨ ਨੂੰ ਸ਼ਾਂਤ ਰੱਖਣਾ ਹੈ, ਮਨ ਨੂੰ ਖੁਸ਼ ਰੱਖਣਾ ਹੈ। ਤੇ ਸਾਡਾ ਮਨ ਸ਼ਾਂਤ ਖੁਸ਼ ਤਾਂ ਹੀ ਰਹਿ ਸਕਦਾ ਹੈ ਜੇ ਇਹਦੇ ਅੰਦਰ ਗੁਰੂ ਦਾ ਗਿਆਨ ਅਤੇ ਧਿਆਨ ਹੋਵੇਗਾ।
ਇਸ ਕਰਕੇ ਉੱਠਦਿਆਂ ਸਾਰ ਹੀ ਸਵੇਰੇ ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ। ਫਿਰ ਜੋ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹ ਵੀ ਨਾਮ ਜਪਦਿਆਂ ਹੋਇਆਂ ਬਣਾਇਆ ਕਰੋ, ਕਿਉਂਕਿ ਜਿਹਾ ਅੰਨ ਤੇਹਾ ਮਨ। ਜੋ ਭੋਜਨ ਪ੍ਰਸ਼ਾਦਾ ਆਪਾਂ ਖਾਂਦੇ ਆ ਨਾ, ਉਹਦਾ ਸਿਰਫ ਸਾਡੇ ਸਰੀਰ ਤੇ ਹੀ ਅਸਰ ਨਹੀਂ ਪੈਂਦਾ, ਸਾਡੇ ਮਨ ਤੇ ਵੀ ਪੈਂਦਾ ਹੈ। ਇਸ ਕਰਕੇ ਉਹ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਨਾਮ ਉਹਦੇ ਵਿੱਚ ਐਡ ਕਰੋ, ਕਿਉਂਕਿ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦੇ ਮਨ ਦੇ ਵਿੱਚ ਵਿਚਾਰ ਚੱਲਦੇ ਆ, ਉਹ ਭੋਜਨ ਪ੍ਰਸ਼ਾਦੇ ਦੇ ਵਿੱਚ ਆਪਣੇ ਆਪ ਐਡ ਹੋ ਜਾਂਦੇ ਆ। ਜੇ ਨੈਗੇਟਿਵ ਵਿਚਾਰ ਚੱਲਦਿਆਂ ਹੋਇਆਂ, ਮਾੜੇ ਵਿਚਾਰ, ਮਾੜੇ ਖਿਆਲ ਚੱਲਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਵਾਂਗੇ, ਤਾਂ ਫਿਰ ਉਹ ਨੈਗੇਟਿਵ ਐਨਰਜੀ ਭੋਜਨ ਪ੍ਰਸ਼ਾਦੇ ਦੇ ਰਾਹੀਂ ਖਾਣ ਵਾਲੇ ਜੀਆਂ ਤੱਕ ਪਹੁੰਚੇਗੀ। ਪਰ ਜੇ ਰੱਬ ਦਾ ਨਾਮ ਜਪਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ, ਤਾਂ ਰੱਬ ਦਾ ਨਾਮ ਭੋਜਨ ਪ੍ਰਸ਼ਾਦੇ ਦੇ ਰਾਹੀਂ ਖਾਣ ਵਾਲੇ ਜੀਆਂ ਦੇ ਅੰਦਰ ਪਹੁੰਚੇਗਾ। ਰੱਬ ਦਾ ਨਾਮ ਜਪਦਿਆਂ ਹੋਇਆਂ ਬਣਾਇਆ ਹੋਇਆ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਉਹ ਫਿਰ ਜੋ ਵੀ ਜੀ ਛਕਦਾ ਹੈ ਨਾ, ਉਹਦੇ ਤਨ ਮਨ ਦੇ ਕਈ ਦੁੱਖ ਰੋਗ ਠੀਕ ਹੋ ਜਾਂਦੇ ਆ। ਸੋ ਆਪਣੇ ਘਰ ਦੇ ਵਿੱਚ ਇਹ ਨਿਯਮ ਵੀ ਜ਼ਰੂਰ ਲਾਗੂ ਕਰੋ ਤੇ ਖਾਸ ਕਰਕੇ ਦਿਨ ਦੀ ਸ਼ੁਰੂਆਤ ਤਾਂ ਪ੍ਰਮਾਤਮਾ ਦੇ ਨਾਮ ਤੋਂ ਹੀ ਹੋਵੇ। ਹੁਣ ਕਈ ਭੈਣਾਂ ਬੀਬੀਆਂ ਨੇ, ਕਈ ਵੀਰ ਆ ਕਿ ਉਹ ਸਵੇਰੇ ਉੱਠਦਿਆਂ ਸਾਰ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਆ। ਸੰਗਤ ਜੀ, ਮੰਨਦੇ ਆ ਕਿ ਦੁਨਿਆਵੀ ਕੰਮ ਧੰਦੇ ਕਰਨੇ, ਜ਼ਿੰਮੇਵਾਰੀਆਂ ਨਿਭਾਉਣੀਆਂ ਸਾਡੇ ਲਈ ਜ਼ਰੂਰੀ ਆ, ਪਰ ਸਭ ਤੋਂ ਪਹਿਲਾਂ ਨਾਮ ਜ਼ਰੂਰੀ ਆ। ਇਸ ਕਰਕੇ ਜਿਹੜੀਆਂ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਝਾੜੂ ਬੋਕਰ ਚੁੱਕ ਲੈਂਦੀਆਂ ਨੇ, ਕਈ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ ਚਾਹ ਪਾਣੀ ਨਾਸ਼ਤਾ ਤਿਆਰ ਕਰਨ ਲੱਗ ਜਾਂਦੀਆਂ ਨੇ, ਉਹਨਾਂ ਦੇ ਅੱਗੇ ਬੇਨਤੀ ਆ ਕਿ ਘੱਟੋ ਘੱਟ 20 ਕੁ ਮਿੰਟ ਜ਼ਰੂਰ ਕੱਢੋ। 20 ਕੁ ਮਿੰਟ, 20-25 ਮਿੰਟ ਲੱਗਣਗੇ ਜਦੋਂ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਦੇ ਹਾਂ, 25 ਕੁ ਮਿੰਟਾਂ ਦੇ ਵਿੱਚ ਸਭ ਕੁਝ ਹੋ ਜਾਵੇਗਾ। ਇਹ 25 ਮਿੰਟ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਣਗੇ। ਇਹ ਪਾਠ ਕਰਕੇ, ਅਰਦਾਸ ਬੇਨਤੀ ਕਰਕੇ ਫਿਰ ਝਾੜੂ ਬੋਕਰ ਕੱਢੋ, ਫਿਰ ਚਾਹ ਪਾਣੀ ਨਾਸ਼ਤਾ ਬਣਾਓ ਅਤੇ ਫਿਰ ਘਰ ਦੇ ਕੰਮ ਕਰਦਿਆਂ ਹੋਇਆਂ ਵੀ ਨਾਲ ਨਾਲ ਮਨ ਵਿੱਚ ਨਾਮ ਚੱਲੇ। ਫਿਰ ਦੇਖਣਾ ਘਰ ਦੇ ਕੰਮ ਕਰਨੇ, ਬਾਹਰ ਦੇ ਕੰਮ ਕਰਨੇ ਵੀ ਆਸਾਨ ਵੀ ਲੱਗਣਗੇ, ਕੰਮ ਕਰਨ 'ਚ ਆਨੰਦ ਵੀ ਆਵੇਗਾ ਅਤੇ ਉਹ ਕੀਤੇ ਹੋਏ ਕੰਮਾਂ ਦੇ ਵਿੱਚ ਬਰਕਤ ਵੀ ਪਵੇਗੀ। ਕਿਉਂਕਿ ਜਿੱਥੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਹੋਵੇ, ਉੱਥੇ ਖੁਸ਼ੀਆਂ ਬਰਕਤਾਂ ਆਪ ਚੱਲ ਕੇ ਆ ਜਾਂਦੀਆਂ ਨੇ। ਸੋ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਇਹ ਨਿਯਮ ਜ਼ਰੂਰ ਲਾਗੂ ਕਰੋ। ਜਿਵੇਂ ਹੁਣ ਆਹ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਆਸ-ਪਾਸ ਬਹੁਤ ਕੁਝ ਹੋਵੇਗਾ, ਪਰ ਸਾਡੇ ਮਨ ਦੇ ਉੱਤੇ ਉਹਨਾਂ ਚੀਜ਼ਾਂ ਦਾ ਕੋਈ ਪ੍ਰਭਾਵ ਨਹੀਂ ਪੈਣਾ ਚਾਹੀਦਾ। ਨਾ ਤਾਂ ਕਿਸੇ ਦੇ ਮਗਰ ਲੱਗ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਟੂਣਾ ਟੋਟਕਾ ਉਪਾਅ ਕਰਕੇ ਦੇਖੋ ਅਤੇ ਨਾ ਹੀ ਕਿਸੇ ਦੇ ਕੀਤੇ ਹੋਏ ਟੂਣੇ ਟੋਟਕਿਆਂ ਤੋਂ ਡਰੋ, ਕਿਉਂਕਿ ਜੇਕਰ ਤੁਹਾਡੇ ਕੋਲ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੈ, ਤਾਂ ਯਕੀਨ ਕਰਕੇ ਜਾਣਿਓ ਜੇ ਆਪਣੇ ਗੁਰੂ ਤੇ ਪੂਰਾ ਭਰੋਸਾ ਰੱਖਿਓ, ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੁਹਾਡੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਨਜ਼ਰ, ਕੋਈ ਜਾਦੂ ਟੂਣਾ, ਕੋਈ ਜੰਤਰ ਮੰਤਰ ਕਿਸੇ ਵੀ ਤਰ੍ਹਾਂ ਨਾਲ ਅਸਰ ਨਹੀਂ ਕਰ ਸਕੇਗਾ। ਬਸ ਸਵੇਰੇ ਉੱਠ ਕੇ ਪਹਿਲਾਂ ਨਾਮ ਜਪੋ। ਕੱਲ੍ਹ ਤੋਂ ਹੀ ਸ਼ੁਰੂਆਤ ਕਰ ਲਓ, ਦੀਵਾਲੀ ਤੱਕ ਜੋ ਜੋ ਆਪਾਂ ਕਿਹਾ ਹੈ ਕਿ ਸਵੇਰੇ ਉੱਠ ਕੇ ਪਹਿਲਾਂ ਗੁਰਮੰਤਰ, ਫਿਰ ਮੂਲ ਮੰਤਰ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ, ਚੌਪਈ ਸਾਹਿਬ ਜੀ ਦੀ ਬਾਣੀ, 6 ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਕਰਕੇ, ਅਰਦਾਸ ਬੇਨਤੀ ਕਰਕੇ ਆਪਣੇ ਕੰਮ ਧੰਦਿਆਂ ਦੀ ਸ਼ੁਰੂਆਤ ਕਰੋ। ਫਿਰ ਪੂਰਾ ਦਿਨ ਜਿੱਥੇ ਮਰਜ਼ੀ ਰਹੋਗੇ, ਪਰਮ ਪਿਤਾ ਪਰਮਾਤਮਾ ਜੀ ਹਰ ਵੇਲੇ ਨਾਲ ਹੀ ਰਹਿਣਗੇ। ਤੇ ਜੇਕਰ ਸਵੇਰੇ ਉੱਠ ਕੇ 5 ਬਾਣੀਆਂ ਦਾ ਨਿਤਨੇਮ ਕਰਦੇ ਹੋ ਜਾਂ ਕਰ ਸਕਦੇ ਹੋ ਤਾਂ ਇਹ ਸਭ ਤੋਂ ਵਧੀਆ ਗੱਲ ਆ। 5 ਬਾਣੀਆਂ ਦਾ ਪਾਠ ਕਰਨ ਦਾ ਹੁਕਮ ਆ ਸਾਨੂੰ ਸਵੇਰੇ ਉੱਠ ਕੇ। ਪਰ ਜੇ ਤੁਸੀਂ ਅਜੇ 5 ਬਾਣੀਆਂ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਤੁਸੀਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰੋ। ਚੌਪਈ ਸਾਹਿਬ ਜੀ ਦੀ ਬਾਣੀ ਦਿਨ ਦੇ ਵਿੱਚ ਵੀ ਪੜ੍ਹਦੇ ਰਿਹਾ ਕਰੋ, ਕਿਉਂਕਿ ਇਹ ਬਾਣੀ ਬਹੁਤ ਸਰਲ ਆ, ਛੇਤੀ ਕੰਠ ਹੋ ਜਾਂਦੀ ਆ। ਇਹ ਬਾਣੀ ਕੰਠ ਕਰਕੇ ਤੁਸੀਂ ਜਿੱਥੇ ਵੀ ਹੋ, ਜਿੱਥੇ ਵੀ ਤੁਹਾਨੂੰ ਡਰ ਭੈ ਲੱਗੇ, ਜਿੱਥੇ ਵੀ ਚਿੰਤਾ ਲੱਗੇ, ਨਾਲ ਦੀ ਨਾਲ ਹੀ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਸਫ਼ਰ ਦੇ ਵਿੱਚ ਇਹ ਪਾਠ ਕਰਦੇ ਹੋਏ ਜਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਕਿ ਅਸੀਂ ਹਰ ਹਾਲ ਵਿੱਚ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੀਏ, ਉਹਨਾਂ ਦੇ ਨਾਮ ਦੇ ਨਾਲ ਜੁੜੇ ਰਹੀਏ।